ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਜਤਿੰਦਰ ਸਿੰਘ ਔਰ ਅੱਜ ਜੁੜੇ ਹਾਂ ਆਪਾਂ crazy jatin vlog ਤੇ। ਜਿਹੜੀ ਤੁਸੀਂ ਥੰਬਨੇਲ ਦੇਖਿਆ ਤੇ ਵੀਡੀਓ ਦੇਖ ਰਹੇ ਹੋ, ਇਹ ਮਾਫੀ ਚਾਹੁੰਦਾ ਥੋੜ੍ਹਾ ਜਿਹਾ ਅਪਲੋਡ ਕਰਨ ਲਈ ਜਾਂ ਇਸ ਟੌਪਿਕ ਨੂੰ ਬਣਾਉਣ ਲਈ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ, ਥੋੜ੍ਹਾ ਨਹੀਂ ਥੋੜ੍ਹਾ ਜ਼ਿਆਦਾ ਹੀ ਲੇਟ ਹੋ ਗਏ, ਪਰ ਫਿਰ ਵੀ ਆਪਾਂ ਇਸ ਮੁੱਦੇ 'ਤੇ ਆਪਾਂ ਵਿਚਾਰ ਵਟਾਂਦਰਾ ਤੁਹਾਡੇ ਨਾਲ ਕਰਨਾ ਸੀ ਅਤੇ ਮੈਂ ਜ਼ਰੂਰੀ ਸਮਝਿਆ ਵੀ ਤੁਹਾਡੇ ਨਾਲ ਗੱਲਬਾਤ ਇਸ ਸਿਲਸਿਲੇ ਨੂੰ ਲੈ ਕੇ ਜ਼ਰੂਰ ਕਰਾਂ, ਹੈ ਨਾ। ਅਤੇ ਪਹਿਲਾਂ ਇਹ ਦੱਸੋ ਕਿਰਪਾ ਕਰਕੇ ਕਿ ਮੇਰੀ ਆਵਾਜ਼ ਤੁਹਾਡੇ ਤੱਕ ਬਿਲਕੁਲ ਸਹੀ ਪਹੁੰਚ ਰਹੀ ਹੈ? ਜੇ ਮੇਰੀ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ ਤਾਂ ਕਿਰਪਾ ਕਰਕੇ ਦੱਸਣ ਦੀ ਕਿਰਪਾਲਤਾ ਜ਼ਰੂਰ ਕਰਨੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਆਪਾਂ ਇਸ ਤੋਂ ਅੱਗੇ ਦੀ ਗੱਲ ਕਰੀਏ ਜੇ, ਇੱਕ ਮਿੰਟ ਆਪਾਂ ਥੋੜ੍ਹਾ ਮੈਂ ਫਿਰ ਨਾ ਥੋੜ੍ਹਾ ਜਿਹਾ ਮੋਬਾਈਲ ਸੈੱਟ ਕਰਦਾ, ਉਸ ਤੋਂ ਬਾਅਦ ਵਿੱਚ ਫਿਰ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ। ਪਹਿਲੇ ਦੱਸੋ ਕਮੈਂਟ ਬਾਕਸ ਓਪਨ ਹੋ ਚੁੱਕਿਆ ਆਪਣਾ? ਚਲੋ ਆਪਾਂ ਮੁੱਦੇ ਦੀ ਗੱਲ ਕਰਦੇ ਹਾਂ। ਦੀਵਾਲੀ ਦਾ ਮੁੱਦਾ ਸੀ। ਦੀਵਾਲੀ ਦਾ ਅਰਥ ਕੀ ਹੈ? ਦੀਵਾਲੀ ਦਾ ਅਰਥ ਹੈ ਚਾਨਣ, ਪਰ ਚਾਨਣ ਦੀ ਥਾਂ ਹਨੇਰਾ ਵੰਡਿਆ ਜਾਏਗਾ। AkalDiJot ਦੀ ਥਾਂ ਅੰਧ ਵਿਸ਼ਵਾਸ ਅਤੇ ਨਫ਼ਰਤ ਦੀ ਰਾਜਨੀਤੀ ਵੰਡੀ ਜਾਵੇਗੀ। ਸ਼ੁੱਧ ਵਾਤਾਵਰਨ ਦੀ ਥਾਂ ਜ਼ਹਿਰੀਲਾ ਵਾਤਾਵਰਨ, ਸ਼ੋਰ, ਪ੍ਰਦੂਸ਼ਣ, ਮਿਲਾਵਟ ਵਾਲਾ ਪਕਵਾਨ ਵੰਡਿਆ ਜਾਵੇਗਾ ਅਤੇ ਵੰਡਿਆ ਜਾਂਦਾ ਹੈ ਅਤੇ ਵੰਡਿਆ ਗਿਆ ਹੈ, ਇਹ ਸਾਨੂੰ ਬਖੂਬੀ ਪਤਾ ਹੈ। ਪਰ ਫਿਰ ਵੀ ਅਸੀਂ ਦੀਵਾਲੀ ਮਨਾਉਂਦੇ ਹਾਂ ਕਿਉਂਕਿ ਇੱਕ ਸਾਡੇ ਕੋਲੇ ਜ਼ਰੀਆ ਹੁੰਦਾ ਹੈ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵਿਚਰਨ ਦਾ, ਇੱਕ ਦੂਜੇ ਨਾਲ ਪਿਆਰ, ਕਿਉਂਕਿ ਸਾਰੇ ਆਪਣੇ ਆਪਣੇ ਕੰਮਾਂ ਕਾਰਾਂ 'ਤੇ ਇੰਨਾ ਬਿਜੀ ਹੁੰਦੇ ਨੇ ਅਤੇ ਫਿਰ ਜਦੋਂ ਦੀਵਾਲੀ ਆਉਂਦੀ ਹੈ ਤਾਂ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਉਂਦੀ ਹੈ, ਹੈ ਨਾ। ਅਤੇ ਮੁਲਾਜ਼ਮਾਂ ਨੂੰ, ਜਿਹੜੇ ਇੰਪਲਾਈ ਨੇ ਕਿਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਖੁਸ਼ੀ ਹੁੰਦੀ ਹੈ ਸਾਡੇ ਮਾਲਕਾਂ ਵੱਲੋਂ ਸਾਨੂੰ ਗਿਫਟ ਮਿਲੇਗਾ, ਕੁਛ ਨਵੇਂ ਸਾਡੇ ਲਈ ਕੁਛ ਅੱਛਾ ਕਰਨਗੇ, ਹੈ ਨਾ। ਅਤੇ ਬਾਕੀ ਸਾਰੇ ਆਪੋ ਆਪਣਾ ਯਾਨੀ ਕਿ ਦੀਵਾਲੀ ਮਨਾਉਣ ਦਾ ਤਰੀਕਾ ਆਪੋ ਆਪਣਾ। ਅਤੇ ਜਦੋਂ ਅਸੀਂ ਮਿਲਾਵਟੀ ਖਾਣਾ ਦੇ ਕੇ ਆਉਂਦੇ ਹਾਂ, ਅਸੀਂ ਦੇ ਕੇ ਤਾਂ ਆਉਂਦੇ ਹਾਂ ਖੁਸ਼ੀ ਦੇ ਵਿੱਚ ਵੀ ਇਹਦਾ ਅਸੀਂ ਜਿਹੜਾ ਸਾਡਾ ਤਿਉਹਾਰ ਆ ਵਧੀਆ ਤਰੀਕੇ ਨਾਲ ਮਨਾਈਏ, ਪਰ ਕਿਤੇ ਨਾ ਕਿਤੇ ਬਾਜ਼ਾਰਾਂ ਦੇ ਵਿੱਚ ਜ਼ਹਿਰ ਮਿਲਣ ਕਰਕੇ ਸਾਡੇ ਤੋਂ ਇਹ ਵੀ ਕਿਤੇ ਨਾ ਕਿਤੇ ਗਲਤੀ ਹੋ ਜਾਂਦੀ ਹੈ। ਦੀਵਾਲੀ ਤੋਂ ਬਾਅਦ ਜਿਹੜਾ ਹੈਗਾ ਅਮੀਰ ਹੋਰ ਅਮੀਰ ਹੋ ਜਾਂਦਾ ਹੈ, ਗਰੀਬ ਦਾ ਦੀਵਾਲਾ ਨਿਕਲ ਜਾਂਦਾ ਹੈ, ਕਿਉਂਕਿ ਉਹਨੇ ਵਿਚਾਰੇ ਨੂੰ 500-700, 1000 ਰੁਪਏ, 2000 ਹੀ ਹੁੰਦੀ ਹੈ, ਉਹ ਵਿਚਾਰੇ ਨੂੰ 5-7 ਹਜ਼ਾਰ ਰੁਪਏ ਲੱਗ ਜਾਂਦਾ। ਪੱਖਾ ਬੰਦ ਕਰ ਦਿਓ, ਧੂੜ ਚੜ੍ਹਦੀ ਪਈ ਹੈ ਮੈਨੂੰ।
ਅਤੇ ਵੀ ਯਾਨੀ ਕਿ ਦਿਵਾਲਾ ਨਿਕਲ ਜਾਂਦਾ ਹੈ। ਉਸ ਤੋਂ ਬਾਅਦ ਵਿੱਚ ਇਹ ਜਿਹੜੀ ਲਾਈਨ ਹੈ ਤੁਸੀਂ ਦੇਖ ਰਹੇ ਹੋ ਇਹ ਵਾਲੀ, ਦੀਵਾਲੀ ਵਿੱਚੋਂ ਸਾਨੂੰ AkalDiJot, ਵਿਗਿਆਨ, ਸ਼ੁੱਧ ਵਾਤਾਵਰਨ, ਮਨੁੱਖ ਦੀ ਲਈ ਭਗਵਾਨ ਦਾ ਬਰਾਬਰਤਾ ਵਾਲਾ ਸਮਾਜ ਚਾਹੀਦਾ ਹੈ। ਸਾਨੂੰ ਜਿਹੜੀ ਮੰਗ ਕਰਨੀ ਚਾਹੀਦੀ ਹੈ ਉਹ ਲਾਸਟ ਵਾਲੇ ਵਿਚਾਰ 'ਤੇ ਕਰਨੀ ਚਾਹੀਦੀ ਹੈ, ਇਹ ਵਾਲੇ 'ਤੇ। ਅਤੇ ਜਿਹੜੀ ਬਿਲਕੁਲ ਲਾਸਟ 'ਤੇ ਲਾਈਨ ਲਿਖੀ ਹੈ ਮੈਂ ਨਾ, ਉਹਦੇ 'ਤੇ ਤੁਹਾਨੂੰ ਵਿਚਾਰ ਕਰਨਾ ਚਾਹੀਦਾ। ਮੈਂ ਥੋੜ੍ਹਾ ਜਿਹਾ ਇਹਨੂੰ ਦੁਬਾਰਾ ਆਪਣੇ ਆਪ ਨੂੰ ਛੋਟਾ ਕਰ ਲੈਂਦਾ ਤਾਂ ਜੋ ਤੁਹਾਨੂੰ ਵਧੀਆ ਤਰੀਕੇ ਨਾਲ ਦਿਖ ਸਕੇ, ਨਜ਼ਰ ਆ ਸਕੇ ਇਹ ਲਾਈਨ ਪੂਰੀ। ਆਹ ਦੇਖੋ, ਠੀਕ ਹੈ, ਹਾਲੇ ਵੀ ਥੋੜ੍ਹੀ ਜਿਹੀ ਕਮੀ ਹੈ ਤਾਂ ਆਪਾਂ ਇੱਥੇ ਕਰ ਲੈਂਦੇ ਹੈਗੇ। ਲਓ ਜੀ, ਜਿਹੜੀ ਲਾਸਟ ਵਾਲੀ ਲਾਈਨ ਹੈ ਇਸ 'ਤੇ ਜ਼ਰੂਰ ਗੌਰ ਫਰਮਾਉਣੀ ਹੈ। ਅਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਜਿਵੇਂ ਕਿ ਤੁਹਾਨੂੰ ਦੱਸਿਆ ਹੈਗਾ, ਅਸੀਂ ਅਕਸਰ ਦੀਵਾਲੀ ਨੂੰ ਕੇਵਲ ਪਟਾਕੇ, ਮਿਠਾਈ ਅਤੇ ਲਾਈਟਾਂ ਨਾਲ ਜੋੜ ਲੈਂਦੇ ਹਾਂ, ਪਰ ਦੀਵਾਲੀ ਸਿਰਫ ਚਾਨਣ ਦੀ ਭਾਅ ਨਹੀਂ, ਇਹ AkalDiJot ਦਾ ਭਾਅ ਹੈ। ਇਹ ਉਹ ਸਮਾਂ ਹੈ ਜਦੋਂ ਅਸੀਂ ਆਪਣੇ ਮਨ ਦੇ ਹਨੇਰੇ ਨੂੰ ਦੂਰ ਕਰੀਏ, ਲਾਲਚ, ਈਰਖਾ ਅਤੇ ਝੂਠ ਵਰਗੀਆਂ ਬੁਰਾਈਆਂ ਤੋਂ ਮੁਕਤੀ ਪਾਈਏ। ਦੀਵਾਲੀ ਤਿੰਨ ਯਾਨੀ ਕਿ ਜਿਹੜੀ ਦੀਵਾਲੀ ਹੈ ਨਾ, ਉਹ ਤਿੰਨ ਭਾਵਾਂ 'ਤੇ ਆਧਾਰਿਤ ਹੈ, ਤਿੰਨ ਭਾਵ 'ਤੇ। ਪਰ ਚਾਨਣ ਦਾ ਜਿਹੜਾ ਸਾਡਾ ਹੈਗਾ, ਚਾਨਣ 'ਤੇ ਜਿੱਥੇ ਸਰੀਰਕ ਚਾਨਣ ਕੀਤਾ ਜਾਂਦਾ ਹੈ। ਸਰੀਰਕ ਚਾਨਣ ਕਿੱਦਾਂ ਹੁੰਦਾ ਤੁਹਾਨੂੰ ਪਤਾ ਹੈ, ਬਖੂਬੀ ਤੁਸੀਂ ਸਮਝਦੇ ਹੋ, ਸਾਡੀ ਆਤਮਾ, ਠੀਕ ਹੈ। ਇਸ ਲਈ ਸਾਡਾ ਘਰ ਰੌਸ਼ਨ ਕਰਦਾ। ਜਦੋਂ ਸਾਨੂੰ ਖੁਸ਼ੀ ਹੁੰਦੀ ਹੈ ਨਾ, ਤਾਂ ਫਿਰ ਅਸੀਂ ਖੁਸ਼ੀ ਦੇ ਵਿੱਚ ਸਾਡਾ ਚਿਹਰਾ ਇੰਨਾ ਜ਼ਿਆਦਾ ਵੀ ਜਾਣੀ ਕਿ ਇੱਕ ਫੁੱਲ ਵਾਂਗੂ ਖਿੜ ਜਾਂਦਾ। ਅਤੇ ਜਿਵੇਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ, ਫਿਰ ਲੋਕ ਵੀ ਸਾਨੂੰ ਦੇਖ ਦੇਖ ਓਨਾ ਖੁਸ਼ ਹੁੰਦੇ ਹੈਗੇ ਨੇ ਅਤੇ ਉਹਨਾਂ ਨੂੰ ਉਹ ਵੀ ਉਤਸ਼ਾਹਿਤ ਹੁੰਦੇ ਨੇ। ਫਿਰ ਜਿਹੜਾ ਹੈਗਾ ਮਨ 'ਚ ਜਿਹੜਾ ਅੰਧਕਾਰ ਹੈ ਉਹ ਖਤਮ ਕਰਨਾ ਚਾਹੀਦਾ ਸਾਨੂੰ। ਇਹ ਚਾਨਣ ਜਿਹੜਾ ਹੈਗਾ ਲੋਕਾਂ ਤੱਕ ਪਹੁੰਚਾਉਣ ਦੀ ਜ਼ਰੂਰਤ ਹੈ। AkalDiJot ਹੈ ਜਿਹੜੀ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ, AkalDiJot. ਜਦੋਂ ਅਸੀਂ ਆਪਣੇ ਵਿੱਚ ਸੱਚਾਈ, ਨਿਆਂ ਅਤੇ ਸਿੱਖਿਆ ਜੋਤ ਜਗਾਉਂਦੇ ਹਾਂ ਨਾ, ਤਾਂ ਉਦੋਂ ਹੀ ਅਸਲੀ ਦੀਵਾਲੀ ਹੁੰਦੀ ਹੈ। ਦੁਬਾਰਾ ਮੈਂ ਫਿਰ ਦੱਸਣਾ ਚਾਹੁੰਦਾ, ਜਦੋਂ ਅਸੀਂ ਆਪਣੇ ਵਿੱਚ ਸੱਚਾਈ, ਨਿਆਂ ਅਤੇ ਸਿੱਖਿਆ ਦੀ ਜੋਤ ਜਗਾਉਂਦੇ ਹਾਂ, ਤਦੋਂ ਹੀ ਅਸਲੀ ਦੀਵਾਲੀ ਹੁੰਦੀ ਹੈ, ਤਦ ਹੀ ਸਾਡੇ ਵਿੱਚ ਦੀਵਾਲੀ ਅਸਲ ਹੁੰਦੀ ਹੈ। ਇਸ ਲਈ ਜਿਹੜੇ ਹੈਗਾ ਆਪਾਂ ਨੂੰ ਗਿਆਨ ਵੰਡਣਾ ਚਾਹੀਦਾ, ਸਮਾਜ ਵਿੱਚ ਰੌਸ਼ਨੀ ਫੈਲਾਉਣੀ ਚਾਹੀਦੀ ਹੈ। ਸ਼ੁੱਧ ਵਾਤਾਵਰਨ ਦਾ ਸਾਨੂੰ ਭਾਅ ਹੈ, ਪਰ ਅਸੀਂ ਸ਼ੁੱਧ ਵਾਤਾਵਰਨ ਨੂੰ ਅਸੀਂ ਪ੍ਰਦੂਸ਼ਿਤ ਕਰ ਰਹੇ ਹਾਂ। ਜਿੱਥੇ ਅਸੀਂ ਸਾਫ਼ ਸਫਾਈ ਕਰਦੇ ਹਾਂ, ਪ੍ਰਦੂਸ਼ਣ ਘਟਾਉਂਦੇ ਹਾਂ ਅਤੇ ਕੁਦਰਤ ਨੂੰ ਸਲਾਮ ਕਰਦੇ ਹਾਂ। ਅਸੀਂ ਪਟਾਕਿਆਂ ਨਾਲ ਧੂੰਆਂ ਕਰੀਏ, ਅਸੀਂ ਧੂੰਆਂ ਇੰਨਾ ਕੁ ਕਰ ਦਿੰਦੇ ਹਾਂ, ਇੰਨਾ ਕੁ ਕਰ ਦਿੰਦੇ ਹਾਂ ਕਿ ਮਾਹੌਲ ਵਿਗਾੜ ਦਿੰਦੇ ਹੈਗੇ ਆ ਧੂੰਆਂ ਕਰ ਕਰਕੇ, ਅਤੇ ਸਾਹ ਲੈਣਾ ਮੁਸ਼ਕਿਲ ਹੋ ਜਾਂਦਾ। ਚਲੋ ਜਿਹੜੇ ਜਵਾਨ ਨੇ ਉਹਨਾਂ ਨੂੰ ਤਾਂ ਨਹੀਂ ਫਰਕ ਪੈਂਦਾ, ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਬੜਾ, ਜਿਹੜੇ ਸਾਹ ਦੀ ਬਿਮਾਰੀ ਨਾਲ ਲੜ ਰਹੇ ਨੇ, ਉਹਨਾਂ ਨੂੰ ਇਹ ਦਿਨਾਂ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਤਾਂ ਸਾਨੂੰ ਇਹ ਚੀਜ਼ਾਂ ਦਾ ਵੀ ਖਿਆਲ ਰੱਖਣਾ ਚਾਹੀਦਾ ਅਤੇ ਸਾਨੂੰ ਯਾਦ ਰੱਖਣਾ ਚਾਹੀਦਾ ਕਿ ਜਿਹੜੀ ਦੀਵਾਲੀ ਸਿਰਫ ਦਿਖਾਵੇ ਦੀ ਨਹੀਂ, ਦਿਖਾਵੇ ਦੀ ਹੈ, ਉਹ ਮਨੁੱਖ ਨੂੰ ਅਮੀਰ ਨਹੀਂ ਗਰੀਬ ਬਣਾ ਜਾਂਦੀ ਹੈ। ਇਹ ਚੀਜ਼ ਦਾ ਹਮੇਸ਼ਾ ਧਿਆਨ 'ਚ ਰੱਖਿਓ। ਜਿਹੜੀ ਦੀਵਾਲੀ ਤੁਸੀਂ ਦਿਖਾਵੇ ਦੀ ਕਰਦੇ ਹੈਗੇ ਹੋ, ਉਹ ਮਨੁੱਖ ਨੂੰ ਅਮੀਰ ਨਹੀਂ ਗਰੀਬ ਬਣਾ ਜਾਂਦੀ ਹੈ। ਅਸਲੀ ਦੀਵਾਲੀ ਤਾਂ ਉਹ ਹੈ ਜਦੋਂ ਅੰਦਰ ਦੀ ਜੋਤ ਜਾਗਦੀ ਹੈ। ਅੰਦਰ ਦੀ ਜੋਤ ਜਗਾਉਣ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਇਹ ਦੱਸੋ, ਜਿਹੜਾ ਲਾਈਵ ਹੈ, ਆਵਾਜ਼ ਵਗੈਰਾ ਸਹੀ ਆ ਰਹੀ ਹੈ? ਜੇ ਆਵਾਜ਼ ਵਗੈਰਾ ਸਹੀ ਆ ਰਹੀ ਹੈ ਤਾਂ ਤੁਸੀਂ ਕਿਰਪਾ ਕਰਕੇ ਟਿੱਪਣੀ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰੋ। ਅੱਜ ਦਾ ਲਾਈਵ ਬਹੁਤਾ ਲੰਬਾ ਨਹੀਂ ਕਰਦੇ, ਛੋਟਾ ਲਾਈਵ ਹੋਏਗਾ, ਪਰ ਆਪਾਂ ਮੁੱਦੇ ਦੀ ਗੱਲ ਕਰਾਂਗੇ ਇਸ ਵਿੱਚ, ਹੈ ਨਾ। ਇਸ ਲਈ ਆਓ ਅਸੀਂ ਅੱਜ ਇੱਕ ਵਾਅਦਾ ਕਰੀਏ ਕਿ ਅਸੀਂ ਦੀਵਾਲੀ ਸਿਰਫ ਚਾਨਣ ਦੇ ਲਈ ਨਹੀਂ, AkalDiJot ਲਈ ਮਨਾਵਾਂਗੇ। ਅਸੀਂ ਪਟਾਕਿਆਂ ਦੀ ਥਾਂ ਦੀਵੇ ਜਗਾਵਾਂਗੇ, ਦਿਲ ਨੂੰ ਰੌਸ਼ਨ ਕਰਾਂਗੇ, ਅਸੀਂ ਆਪਣੇ ਮਾਹੌਲ ਸ਼ੁੱਧ ਕਰਾਂਗੇ ਅਤੇ ਦੁਨੀਆ ਨੂੰ ਪਿਆਰ ਅਤੇ ਸੱਚਾਈ ਦਾ ਸੁਨੇਹਾ ਦੇਵਾਂਗੇ। ਅੱਜ ਇਹ ਵਾਅਦਾ ਕਰਨਾ ਹੈ, ਦੀਵਾਲੀ ਹਰ ਦਿਨ ਸਾਡੀ ਦੀਵਾਲੀ ਹੋਣੀ ਚਾਹੀਦੀ ਹੈ, ਠੀਕ ਹੈ। ਸਾਨੂੰ ਅਸਲੀ ਦੀਵਾਲੀ ਮਨਾਉਣੀ ਆਈ ਹੀ ਨਹੀਂ, ਇਹ ਚੀਜ਼ ਦਾ ਵੀ ਹਮੇਸ਼ਾ ਧਿਆਨ 'ਚ ਰੱਖਣਾ ਹੈ। ਸਾਨੂੰ ਦੀਵਾਲੀ ਮਨਾਉਣੀ ਨਹੀਂ ਆਈ, ਅਸੀਂ ਕਿੱਦਾਂ ਮਨਾਉਣੀ ਹੈ? ਜਿਨ੍ਹਾਂ ਨੇ ਜਿੰਨੇ ਪਟਾਕੇ ਚਲਾਏ ਨੇ, ਹੁਣ ਉਨੇ ਜ਼ਿਆਦਾ ਦਰੱਖਤਾਂ ਨੂੰ ਲਗਾਓ, ਤਾਂ ਜੋ ਜਿਹੜਾ ਵਾਤਾਵਰਨ ਪ੍ਰਦੂਸ਼ਿਤ ਹੋਇਆ, ਉਹ ਦੂਸ਼ਿਤ ਹੋਇਆ, ਉਹਨੂੰ ਅਸੀਂ ਸਾਫ਼ ਸੁਥਰਾ ਬਣਾ ਸਕੀਏ। ਠੀਕ ਹੈ ਜੀ। ਮੇਰਾ ਬਸ ਇੰਨੀ ਕੁ ਵੀਡੀਓ ਲੈ ਕੇ ਮੈਂ ਤੁਹਾਡੇ ਸਾਹਮਣੇ ਆਇਆ ਸੀ। ਬਹੁਤ ਬਹੁਤ ਵੀਡੀਓ ਦੇਖਣ ਦੇ ਲਈ ਧੰਨਵਾਦ।